ਸੰਨ ਉਨਾਸੀ ਅੱਸੀ 'ਚ ਚਰਖਾ ਮੇਰਾ ਡੈਡੀ ਬਣਾਉਂਦਾ ਸੀਗਾ, ਫਿਰ ਉਹਨੇ ਮੈਨੂੰ ਬੈਠੇ ਬੈਠੇ ਦੱਸਤਾ ਸੀਗਾ। ਤੇ ਬੈਠੇ ਬੈਠੇ ਆਹੀ ਆ ਗਿਆ ਬਈ ਕਰੀਏ, ਪਹਿਲਾਂ ਮਨ ਸੀਗਾ ਬਈ ਚਰਖੇ ਬਣਾਈਏ ਜਾਂ ਰੰਗ ਕਰੀਏ। ਬਸ ਇੱਕ ਚਰਖਾ ਮੈਂ ਸੁੱਖਿਆ ਸੀਗਾ ਆਪਣੇ ਮਹਿਤੇ ਵਾਲੇ ਗੁਰਦੁਆਰੇ ਚੜ੍ਹਾ ਕੇ ਆਂਦਾ ਬਣਾ ਕੇ। ਪਹਿਲਾਂ ਚਰਖਾ ਤੇ ਲੱਗ ਹੀ ਜਾਂਦਾ ਮਾਮਲਾ ਚਾਰ ਸਾਢੇ ਚਾਰ ਹਜ਼ਾਰ, ਪੰਜ ਹਜ਼ਾਰ ਵੇਚ ਦਈਦਾ। ਬਾਕੀ ਚੱਕੀ 'ਤੇ ਆ ਜਾਂਦਾ ਦੋ ਹਜ਼ਾਰ ਰੁਪਈਆ ਖਰਚਾ, ਚਾਰ ਹਜ਼ਾਰ ਦੀ ਉਹ ਚੱਕੀ ਵੇਚ ਦਈਦੀ ਆ ਬਸ।
ਜਿੱਥੇ ਅੱਜ ਕੱਲ੍ਹ ਪੰਜਾਬ ਦੀ ਅਜੋਕੀ ਨੌਜਵਾਨ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਸ਼ਾਇਦ ਕਈ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਏਗਾ ਚਰਖਾ ਕੀ ਹੁੰਦਾ, ਮਧਾਣੀ ਕੀ ਹੁੰਦਾ। ਅਜਿਹੇ ਮ- ਦੇ ਵਿੱਚ ਸਾਡੇ ਕੋਲ ਇੱਕ ਅਜਿਹਾ ਇਨਸਾਨ ਸਾਹਮਣੇ ਆਇਆ ਹੈ ਜੋ ਇਸ ਆਪਣੇ ਪੁਰਾਣੇ ਵਿਰਸੇ ਨੂੰ ਸੰਭਾਲ ਰਿਹਾ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਵੱਲੋਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਚਰਖੇ, ਮਧਾਣੀਆਂ ਅਤੇ ਹੋਰ ਪੁਰਾਤਨ ਘਰੇਲੂ ਸਮਾਨ ਤਿਆਰ ਕੀਤਾ ਜਾ ਰਿਹਾ ਹੈ। ਆਓ ਗੱਲ ਕਰਦੇ ਹਾਂ ਪਿੰਡ ਕੁਲਾਰ ਵਿਖੇ ਮਿਸਤਰੀ ਜਸਵੀਰ ਸਿੰਘ ਕੁਲਾਰ ਜੀ ਨਾਲ, ਜਿਨ੍ਹਾਂ ਵੱਲੋਂ ਇਹ ਸਮਾਨ ਤਿਆਰ ਕੀਤਾ ਜਾ ਰਿਹਾ ਹੈ। ਠੀਕ ਆ ਜੀ, ਇਸ ਤਰ੍ਹਾਂ ਤੁਹਾਡੇ ਮਨ 'ਚ ਫਰਨਾ ਹੋਇਆ ਵੀ ਅਸੀਂ ਸਮਾਨ ਤਿਆਰ
ਹੁਣ ਨਾ ਬਸ ਬੈਠੇ ਬੈਠੇ ਆਹੀ ਆ ਗਿਆ ਬਈ ਕਰੀਏ, ਪਹਿਲਾਂ ਮਨ ਸੀਗਾ ਬਈ ਚਰਖੇ ਬਣਾਈਏ ਜਾਂ ਰੰਗ ਕਰੀਏ। ਬਸ ਇੱਕ ਚਰਖਾ ਮੈਂ ਸੁੱਖਿਆ ਸੀਗਾ ਆਪਣੇ ਮਹਿਤੇ ਵਾਲੇ ਗੁਰਦੁਆਰੇ ਚੜ੍ਹਾ ਕੇ ਆਂਦਾ ਬਣਾ ਕੇ ਪਹਿਲਾਂ ਗੋਡੇ ਪਾਉਣ ਤੋਂ ਬਾਅਦ, ਅਤੇ ਇੱਕ ਚੱਕੀ ਹੁਣ ਦਮਦਮੇ ਗੁਰਦੁਆਰਾ ਸਾਹਿਬ ਰੱਖੀ ਆ ਬਣਾ ਕੇ। ਅਤੇ ਆਈਂ ਬਸ ਕੰਮ ਚੱਲ ਚੱਲਦਾ ਚੱਲਦਾ ਦੋ ਤਿੰਨ ਚੱਕੀਆਂ ਪਿੰਡ ਬਣਾਈਆਂ। ਐਂ ਬਣਾਉਂਦੇ ਬਣਾਉਂਦੇ ਫਿਰ ਗਾਹਾਂ ਦੀ ਗਾਹਾਂ ਰਿਸ਼ਤੇਦਾਰ ਦੋ ਚੱਕੀਆਂ ਬਾਹਰ ਦੇ ਕੇ ਬਣਾ ਕੇ ਦਿੱਤੀਆਂ, ਚਰਖੇ ਰੰਗ ਕਰਕੇ ਅਤੇ ਸ਼ੇਰਪੁਰੇ ਕਰਕੇ ਦਿੱਤਾ, ਸੁਧਾਰ ਅਤੇ ਐਂ ਕਰਕੇ ਬਸ।
ਇਹ ਜਿਸ ਤਰ੍ਹਾਂ ਤੁਸੀਂ ਦੇਖਿਆ, ਕਿਉਂਕਿ ਅੱਜ ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ ਹੱਥੀਂ ਕੰਮ ਬਿਲਕੁਲ ਛੱਡ ਚੁੱਕੀ ਆ, ਤੇ ਤੁਸੀਂ ਕਿਸ ਤਰ੍ਹਾਂ ਇਸ ਲਾਈਨ ਨਾਲ ਜੁੜੇ? ਕੀ ਤੁਹਾਡਾ ਪਹਿਲਾਂ ਕੋਈ ਤਜਰਬਾ ਸੀ ਇਸ ਲਾਈਨ ਦਾ ਜਾਂ ਡਾਇਰੈਕਟ ਹੀ ਇਹ ਕੰਮ ਕਰਨ ਲੱਗੇ ਹੋ? ਸਾਨੂੰ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਬਸ ਪਹਿਲਾਂ ਆਈ ਸੀਗਾ ਵੀ ਕੰਮ ਤਾਂ ਸਾਰਾ ਇਹ ਹੱਥੀਂ ਓ ਕਰਨਾ ਪੈਂਦਾ, ਕੀਤਾ ਹੋਇਆ ਪਹਿਲਾਂ ਕੰਮ। ਸੰਨ ਉਨਾਸੀ ਅੱਸੀ 'ਚ ਚਰਖਾ ਮੇਰਾ ਡੈਡੀ ਬਣਾਉਂਦਾ ਸੀਗਾ, ਫਿਰ ਉਹਨੇ ਮੈਨੂੰ ਬੈਠੇ ਬੈਠੇ ਦੱਸਤਾ ਸੀਗਾ ਬਈ ਐਂ ਬਣਨਾ, ਐਂ ਬਣਨਾ। ਫਿਰ ਬਣਾਏ, ਉਹ ਤੋਂ ਬਾਅਦ ਫਿਰ ਕੰਮ ਠੱਪ ਹੋ ਗਿਆ, ਲੋਕ ਬਾਹ ਬੂਹਾ ਬੀਜਣੋਂ ਹਟ ਗਏ, ਕੱਤਣੋਂ ਹਟ ਗਏ। ਬਾਅਦ ਫਿਰ ਬੰਦ ਰਿਹਾ ਕਈ ਕਿੰਨਾ ਚਿਰ ਸਾਲ ਸਮਾ ਕੰਮ। ਹੁਣ ਫੇਰ ਲੋਕਾਂ ਕੋਲ ਚਰਖੇ ਬਹੁਤ ਪਏ ਆ ਬਣੇ ਹੋਏ ਆ, ਰੰਗ ਕਰਾ ਕੇ ਲਿਜਾਂਦੇ ਆ ਬਸ ਸ਼ੌਕ ਆ ਹੁਣ ਦੀ ਪੀੜ੍ਹੀ ਨੂੰ ਦਿਖਾਉਣ ਵਾਸਤੇ ਵੀ ਆਹ ਚੀਜ਼ ਆਹ ਸੀਗੀ, ਆਹ ਆਹ ਸੀਗੀ, ਚੱਕੀ ਸੀ, ਮਧਾਣੀ ਆਏ ਸੀਗੀ, ਸਾਰਾ ਕੁਛ ਉਹ ਕਰਿਆ।
ਅ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਲੋਕ ਹੁਣ ਚ- ਚਰਖੇ ਵਗੈਰਾ ਤਿਆਰ ਕਰਵਾਉਂਦੇ ਆ ਤੁਹਾਤੋਂ, ਕੀ ਇਹ ਚਰਖੇ ਲੋਕ ਜਾਂ ਚੱਕੀਆਂ ਵਰਤਦੇ ਆ ਜਾਂ ਇਹ ਸ਼ੋਕੇਸ ਦੇ? ਕੀ ਸਾਨੂੰ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਸ਼ੋਕੇਸ ਦਾ ਹੀ ਵੀ ਆ, ਚਰਖਾ ਤਾਂ ਕਿਹਨੇ ਵਰਤਣਾ, ਚੱਕੀ ਵਰਤਣਗੇ ਲੋਕ, ਵਿੱਚ ਦਲੀਆ ਦੁਲੀਆ ਪੀਹਣਾ ਜਾਂ ਦਾਲ ਪੀਹਣੀ ਆ, ਚੱਕੀ ਕੰਮ ਆਊਗੀ। ਚਰਖਾ ਤਾਂ ਹੁਣ ਦੇ ਬੱਚੇ ਜਾਣਦੇ ਨਹੀਂ ਕੱਤਣ ਵੀ ਕਿਵੇਂ ਕੱਤਣਾ, ਪੁਰਾਣੀਆਂ ਬੁੜੀਆਂ ਕੱਤ ਕੁੱਤ ਲੈਂਦੀਆਂ, ਉਹ ਤਾਂ ਹੁਣ ਹੁਣ ਲੋਕ ਵਾਹੀ ਬੀਜਣੋਂ ਹਟੇ, ਕੱਤਣਾ ਕੀ ਆ।
ਤੇ ਜੋ ਤੁਹਾਨੂੰ ਚੱਕੀਆਂ ਦੇ ਪੱਥਰ ਆ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਇਹ ਪੱਥਰ ਵੀ ਨਹੀਂ ਮਿਲਦੇ ਜਾਂ ਹੋਰ ਸਮਾਨ ਨਹੀਂ ਮਿਲਦਾ, ਇਹ ਸਮਾਨ ਕਿੱਥੋਂ ਲੈਂਦੇ ਹੋ ਤੇ ਇੱਕ ਪ੍ਰੋਡਕਟ ਤੁਹਾਨੂੰ ਕਿੰਨੇ ਤਿਆਰ ਪੈ ਜਾਂਦਾ, ਚਰਖਾ ਕਿੰਨੇ ਤਿਆਰ ਪੈਂਦਾ, ਚੱਕੀ ਕਿੰਨੇ ਤਿਆਰ ਪੈਂਦੀ, ਕਿੰਨੇ ਦੀ ਵੇਚਦੇ ਹੋ?
ਚਰਖਾ ਤੇ ਲੱਗ ਹੀ ਜਾਂਦਾ ਮਾਮਲਾ ਚਾਰ ਸਾਢੇ ਚਾਰ ਹਜ਼ਾਰ, ਪੰਜ ਹਜ਼ਾਰ ਵੇਚ ਦਈਦਾ। ਬਾਕੀ ਚੱਕੀ 'ਤੇ ਆ ਜਾਂਦਾ ਦੋ ਹਜ਼ਾਰ ਰੁਪਈਆ ਖਰਚਾ, ਚਾਰ ਹਜ਼ਾਰ ਦੀ ਉਹ ਚੱਕੀ ਵੇਚ ਦਈਦੀ ਆ ਬਸ।
ਤੁਹਾਡੇ ਕੋਲ ਜੇ ਇਹ ਦੇਖਿਆ ਲੋਕ ਕਿਸ ਤਰ੍ਹਾਂ ਆਉਂਦੇ ਨੇ, ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਤੁਸੀਂ ਇਹ ਸਮਾਨ ਤਿਆਰ ਕਰਦੇ ਹੋ ਤੇ ਅੱਗੇ ਕਿੱਥੇ ਕਿੱਥੇ ਜਾ ਰਿਹਾ ਸਮਾਨ ਇਹ?
ਬਸ ਉਹ ਗਾਹਾਂ ਦੀ ਗਾਹਾਂ ਵੀਡੀਓ ਕਰ ਦਿੰਦੇ ਰਿਸ਼ਤੇਦਾਰ, ਇੱਥੇ ਲੰਘਦੇ ਕਰਦੇ ਗਏ, ਰੋਡ ਚੱਲਦਾ ਕਰਕੇ ਲੋਕ ਦੇਖ ਲੈਂਦਾ, ਗਾਹਾਂ ਦੀ ਗਾਹਾਂ ਕਰ ਦਿੰਦੇ। ਕੋਈ ਵੀਡੀਓ ਵੀ ਪਾਈ ਹੋਈ ਆ ਪਹਿਲਾਂ, ਐਂ ਕਰਕੇ ਬਸ ਨੰਬਰ ਗਾਹਾਂ ਦੀ ਗਾਹਾਂ ਬੰਦੇ ਲੈ ਲੈਂਦੇ ਆ। ਹਾਂਜੀ।
ਤੇ ਤੁਸੀਂ ਜਿਵੇਂ ਨਵਾਂ ਚਰਖਾ ਤਿਆਰ ਕਰਦੇ ਹੋ, ਇਹ ਚਰਖੇ ਦੀ ਕਿੰਨੀ ਲਾਗਤ ਆ ਜਾਂਦੀ ਆ ਤੇ ਕਿੰਨੇ ਦਿਨ 'ਚ ਇਹ ਤਿਆਰ ਹੋ ਜਾਂਦਾ?
ਇਹ 'ਤੇ ਆ ਹੀ ਜਾਂਦਾ ਘੱਟੋ ਘੱਟ ਜੇ ਵੱਡਾ ਸਾਈਜ਼ ਬਣਾਉਣਾ ਚਾਰ ਪੰਜ ਹਜ਼ਾਰ ਰੁਪਈਆ ਸਮਾਨ 'ਤੇ ਲੱਗ ਜਾਂਦਾ ਅਤੇ ਚਾਰ ਦਿਨ ਲੇਬਰ 'ਤੇ ਬਣਾਉਣ 'ਤੇ ਲੱਗ ਜਾਂਦਾ ਜੀ।
ਤੇ ਜੋ ਇਹ ਛੋਟਾ ਚਰਖਾ ਇੱਕ ਦੇਖ ਰਹੇ ਹੋ, ਕਿੰਨੇ 'ਚ ਤਿਆਰ ਹੋ ਜਾਂਦਾ?
ਇਹ ਇਹ ਹੋ ਜਾਂਦਾ ਮੰਨ ਤੋਂ ਲਾ ਮੰਨ ਕੇ ਚੱਲੋ ਵੀ ਤਿੰਨ ਹਜ਼ਾਰ ਦਾ, ਸਾਢੇ ਚਾਰ ਪੰਜ ਹਜ਼ਾਰ ਦਾ, ਚਾਰ ਸਾਢੇ ਚਾਰ ਦਾ ਦੇਈਦਾ, ਔਰ ਮਿਹਨਤ ਹੀ ਬਚਣੀ ਹੁੰਦੀ ਆ। ਹਾਂਜੀ।
ਤੇ ਇਹ ਤੁਹਾਡੇ ਕੋਲੇ ਕੀ ਭਾਰਤ ਦੇ ਨਾਲ ਨਾਲ ਜਾਂ ਪੰਜਾਬ ਦੇ ਨਾਲ ਨਾਲ ਕਦੇ ਬਾਹਰੋਂ ਵੀ ਆਰਡਰ ਆਏ ਆ, ਜਾਂ ਕਿਸ ਤਰ੍ਹਾਂ ਲੋਕ ਇਸ ਤੁਹਾਡੇ ਕਿੱਤੇ ਨੂੰ ਦੇਖਦੇ ਜਾਂ ਤੁਸੀਂ ਕਿਸ ਤਰ੍ਹਾਂ ਕਿ ਨਜ਼ਰ ਨਾਲ ਦੇਖਦੇ ਹੋ?
ਬਾ ਬਾਹਰੋਂ ਲੋਕ ਲੰਘਦੇ ਕਰਦੇ ਦੇਖੀ ਜਾਂਦੇ ਆ, ਬਾਕੀ ਗਾਹਾਂ ਦੀ ਗਾਹਾਂ ਹੁਣ ਇੱਥੇ ਆਏ ਸੀਗੇ ਲੋਪੋ ਲੋਪੋਂ ਦੇ, ਉਹ ਅਗਲੇ ਦਿਨ ਚਰਖਾ ਲੈ ਕੇ ਲੰਘੇ ਜਾਂਦੇ, ਬਸ ਰੋਡ 'ਤੇ ਬੈਠੇ ਕਰਕੇ ਦੁਕਾਨਦਾਰੀ ਕਰਕੇ ਲੰਘਣ ਜਾਂਦੇ ਹੀ ਬੰਦੇ ਦੋ ਲੋਕ ਦੇਖ ਦੁਖ ਲੈਂਦੇ ਜਾਂਦੇ ਜਾਂਦੇ ਹੁੰਦੇ।
ਤੇ ਤੁਸੀਂ ਇਹ ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ ਜੋ ਇੱਥੋਂ ਤੁਹਾਡੇ ਤੋਂ ਵਿਦੇਸ਼ ਵਿੱਚ ਵੀ ਚਰਖਾ ਵਗੈਰਾ ਲੈ ਕੇ ਜਾਂਦੇ ਹਨ, ਜਾਂ ਕੀ ਉਹ ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੀਂ ਪੀੜ੍ਹੀ ਨੂੰ ਆਹੀ ਚਾਹੁੰਦਾ ਚਾਹੁੰਦਾ ਵੀ ਉਹ ਦੇਖਣ ਸਾਰੇ, ਪਤਾ ਲੱਗੇ ਬਈ ਸਾਡੇ ਪਿਛਲੇ ਮਾਂ ਪਿਓ ਵੀ ਚਰਖਾ ਕੱਤਦੇ ਸੀਗੇ ਜਾਂ ਚੱਕੀ ਚਲਾਉਂਦੇ ਸੀ। ਹੁਣ ਦੇ ਬੱਚਿਆਂ ਨੂੰ ਤਾਂ ਪਤਾ ਨਹੀਂ ਵੀ ਚਰਖਾ ਕੀ ਚੀਜ਼ ਆ ਅਤੇ ਕੀ ਚੱ ਚੱਕੀ ਚੀਜ਼ ਆ, ਕੀ ਮਧਾਣੀ ਚੀਜ਼ ਆ, ਕਿਵੇਂ ਚਲਾਉਂਦੇ ਸੀਗੇ ਲੋਕ, ਕੀ ਨਹੀਂ ਕਰਦੇ ਸੀ। ਹਾਂਜੀ।
ਤੇ ਇੱਕ ਅਸੀਂ ਦੇਖ ਰਹੇ ਹਾਂ ਤੁਹਾਡੇ ਕੋਲ ਇਹ ਕੋਈ ਲੱਕੜਾਂ ਪਈਆਂ ਨੇ, ਸ਼ਾਇਦ ਇਹ ਨਿੰਮ ਦੀਆਂ ਨੇ, ਇਹ ਕਿਉਂ ਰੱਖੀਆਂ, ਕੀ ਕਰਨਾ ਇਹਦਾ ਜੀ?
ਇਹ ਜੀ ਨਿੰਮ ਦਾ ਘੋਟਣਾ, ਘੋਟਣਾ ਬਾਜ਼ਾਰ 'ਚੋਂ ਨਿੰਮ ਦਾ ਮਿਲਦਾ ਨਹੀਂ ਗਾ। ਇਹ ਘੋਟਣਾ ਬਣਾਉਣ ਵਾਸਤੇ ਲੱਕੜ ਲੈ ਕੇ ਰੱਖੀ ਆ। ਘੋਟਣੇ ਆਪਣੇ ਜੇ ਕੁੰਡੀ ਸੋਟਾ ਰੜਕਦੇ ਰਗੜਦੇ ਸੀ, ਉਹਦੇ ਵਾਸਤੇ ਘੋਟਣੇ ਬਣਾਉਣ ਵਾਸਤੇ ਰੱਖੀ।
ਕਿਤੇ ਇਹਦੇ ਕਹਾਵਤ ਤਾਂ ਨਹੀਂ ਲਾਗੂ ਹੁੰਦੀ, ਨਿੰਮ ਦਾ ਕਢਾ ਦੇ ਘੋਟਣਾ, ਸੱਸ ਕੁੱਟਣੀ ਸੰਦੂਖਾ ਓਹਲੇ?
ਹਾਂ ਹਾਂਜੀ ਹਾਂਜੀ, ਉਹ ਤਾਂ ਹੁਣ ਕਹਾਵਤ ਬਣੀ ਹੋਈ ਆ। ਉਹ ਤਾਂ ਕਹਾਵਤ ਸੱਚੀ ਕਰਕੇ ਹੀ ਲੋ- ਲੋਕਾਂ ਨੇ ਬਣਾਇਆ ਵੀ ਸੱਸ ਕੁੱਟਣੀ ਘੋਟਣੇ ਦੇ ਕੁੱਟ ਹੋਊਗੀ।
ਤੇ ਕੀ ਵਾ- ਵਾਕਿਆ ਹੀ, ਚਲੋ ਇੱਕ ਹਾਸੇ ਵਾਲੀ ਗੱਲ ਆ ਕਿ ਵਾਕਿਆ ਹੀ ਬਹੂਆਂ ਇੱਥੋਂ ਸੱਸ ਕੁੱਟਣ ਨੂੰ ਲੈ ਕੇ ਜਾਂਦੀਆਂ ਜਾਂ ਘਰੇਲੂ ਵਰਤਣ ਲਈ ਲੈ ਕੇ ਜਾਂਦੀਆਂ?
ਨਹੀਂ, ਘਰੇਲੂ ਵਰਤਣ ਲਈ ਆ, ਸੱਸ ਥੋੜ੍ਹਾ ਕੁੱਟੀ, ਉਹ ਤਾਂ ਕਹਾਵਤ ਬਣਾਈ ਆ।
ਉਹਦਾ ਹੁਣ ਲੂਣ ਮਿਰਚਾਂ ਰਗੜਨ ਵਾਸਤੇ, ਅਗਲਾ ਚਟਨੀ ਚੁਟਨੀ ਰਗੜਨ ਵਾਸਤੇ ਲੈ ਜਾਂਦੇ ਆ। ਕੱਲ੍ਹ ਮੋਗੇ ਦੇ ਬੰਦੇ ਇੱਕ ਲੈ ਕੇ ਗਏ ਆ, ਹੁਣ ਐਤੀ ਵਾਲੇ ਬੰਦੇ ਦਾ ਆਰਡਰ ਆਇਆ ਜੀ ਬਣਾ ਕੇ ਦੇਣਾ, ਇੱਕ ਸਾਡੇ ਪਿੰਡ ਦਾ ਹੀ ਆ। ਤਾਂ ਨਿੰਮ ਦਾ ਆਮ ਬਾਜ਼ਾਰ ਦੇ ਨਿੰਮ ਦੇ ਮਿਲਦੇ ਨਹੀਂ ਘੋਟਣਾ।
ਨਹੀਂ ਚਲੋ, ਇੱਕ ਜੋ ਸੱਸ ਵਾਲਾ ਤੋਂ ਮਜ਼ਾਕ ਰਹਿ ਗਿਆ ਤੇ ਸਾਨੂੰ ਇਹ ਕੁਛ ਬੰਦਿਆਂ ਦੱਸਿਆ ਕਿ ਜੋ ਨਿੰਮ ਦਾ ਘੋਟਣਾ ਹੁੰਦਾ ਹੈ ਵੀ ਇਹ ਤਾਂ ਵਰਤਿਆ ਜਾਂਦਾ ਕਿਉਂਕਿ ਗੁਣਕਾਰੀ ਬਹੁਤ ਹੁੰਦਾ, ਕੀ ਇਹੀ ਕਾਰਨ ਆ?
ਹੁੰਦਾ ਹੀ ਆ ਜੀ ਗੁਣਕਾਰੀ, ਜਿਵੇਂ ਆਪਾਂ ਰਗੜਦੇ ਆ, ਜਿਵੇਂ ਆਪਾਂ ਨਿੰਮ ਦੀ ਦਾਤਣ ਕਰਦੇ ਆ ਜਾਂ ਕਿੱਕਾਂ ਦੀ ਕਰਦੇ ਆ, ਉਹ ਫਿਰ ਜੋ ਰਗੜਾ ਸਾਰਾ ਵਿੱਚ ਹੀ ਆਈ ਜਾਂਦਾ। ਹਾਂਜੀ,
ਕੀ ਤੁਸੀਂ ਆਪਣੇ ਅੱਗੇ ਬੱਚਿਆਂ ਨੂੰ ਵੀ ਕਹੋਗੇ ਕਿ ਉਹ ਅੱਗੇ ਇਸ ਵਿਰਾਸਤ ਵੱਲ ਤੁਰਨ?
ਬੱਚਿਆਂ ਨੂੰ ਤਾਂ ਕਹਾਂਗੇ ਵੀ ਇਹ ਤੁਸੀਂ ਕਰੋ ਕੰਮ ਇਹ ਜਾਂ ਵਰਤੋ ਚੀਜ਼ਾਂ ਇਹ।
ਤੇ ਸੋ ਇਹ ਸਨ ਮੇਰੇ ਨਾਲ ਮਿਸਤਰੀ ਜਸਵੀਰ ਸਿੰਘ ਜੀ, ਜੋ ਆਪਣੇ ਨੌਜਵਾਨ ਪੀੜ੍ਹੀ ਨੂੰ ਵਿਰਸੇ ਤੋਂ ਜਾਣੂ ਕਰਾਉਣ ਲਈ ਚਰਖਾ, ਨਿੰਮ ਦਾ ਘੋਟਣਾ ਜਾਂ ਹੋਰ ਪੁਰਾਤਨ ਚੀਜ਼ਾਂ ਨਾਲ ਜੋੜਨ ਲਈ ਉਹਨਾਂ ਨੂੰ ਤਿਆਰ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਤਿਆਰ ਕੀਤੀਆਂ ਚੀਜ਼ਾਂ ਦੇਸ਼ ਵਿਦੇਸ਼ਾਂ ਤੱਕ ਵੀ ਜਾਂਦੀਆਂ ਹਨ। ਬੇਸ਼ੱਕ ਉਹਨਾਂ ਅਨੁਸਾਰ ਇਸ ਵਿੱਚ ਕਮਾਈ ਤਾਂ ਬਹੁਤ ਘੱਟ ਹੈ, ਕਿਉਂਕਿ ਉਹਨਾਂ ਦੱਸਿਆ ਕਿ ਕਦੇ ਸਰਦੀਆਂ ਵਿੱਚ ਕੰਮ ਆ ਜਾਂਦਾ ਹੈ ਤੇ ਗਰਮੀਆਂ ਵਿੱਚ ਵਿਹਲੇ ਹੀ ਬੈਠਣਾ ਪੈਂਦਾ ਹੈ, ਪਰੰਤੂ ਉਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਵਾਕਿਆ ਹੀ ਇੱਕ ਸ਼ਲਾਘਾਯੋਗ ਕਦਮ ਹੈ। ਪੀਟੀਸੀ ਲਈ ਜਗਰਾਉਂ ਤੋਂ ਹਾਕਮ ਸਿੰਘ ਧਾਲੀਵਾਲ।